ਸਾਡੇ Producer ਸਾਹਿਬ ਨੇ ਜੀ ਤਿਲੋਕ ਕੋਠਾਰੀ ਜੀ, ਗੁਜਰਾਤ ਤੋਂ ਨੇ ਤੇ ਪਹਿਲੀ ਪੰਜਾਬੀ ਫਿਲਮ ਬਣਾ ਰਹੇ ਨੇ। ਮੇਰਾ ਸ਼ਾਇਦ ਥੋੜ੍ਹਾ ਜਿਹਾ ਗੁਜਰਾਤੀ ਨਾਲ ਪਿਆਰ ਜ਼ਿਆਦਾ ਹੈ, because ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦੇ Producer ਵੀ ਗੁਜਰਾਤ ਤੋਂ ਸੀਗੇ। ਗੁਜਰਾਤ ਕਿ ਰਾਜਸਥਾਨ sir? Rajasthan, sorry. Thank you sir, ਤੁਸੀਂ ਬਚਾ ਲਿਆ। ਦੇਖਿਆ, ਇਹੀ ਫਾਇਦਾ ਹੁੰਦਾ ਸੀਨੀਅਰ ਦਾ। ਕਾਫੀ ਸਾਲਾਂ ਤੋਂ ਆਪਾਂ ਸਾਰੇ ਥੋੜ੍ਹੇ ਥੋੜ੍ਹੇ ਇੰਟਰਵਲ ਤੇ ਮਿਲਦੇ ਰਹਿੰਦੇ ਹਾਂ। 2018 'ਚ ਮੇਰੀ ਪਹਿਲੀ ਫਿਲਮ ਆਈ ਸੀ ਕੰਡੇ, ਤੇ ਅੱਜ 2024 ਹੋ ਗਿਆ ਤੇ ਅੱਜ Majnoo ਦੇ ਰੂਪ ਵਿੱਚ ਤੁਹਾਨੂੰ ਮਿਲ ਰਿਹਾ। ਜਿਵੇਂ ਬ੍ਰਦਰ ਨੇ ਕਿਹਾ ਕਿ ਤੁਹਾਡੇ ਐਕਸਪੀਰੀਅੰਸ ਸ਼ੇਅਰ ਕਰੋ। ਇਹ ਫਿਲਮ ਇੱਕ ਰੋਮਾਂਟਿਕ ਫਿਲਮ ਹੈ, ਯੈਸ ਬਿਲਕੁਲ ਹੈ। ਇੱਕ ਪੰਜਾਬੀ ਜਿਹੜਾ ਤੜਕਾ ਹੁੰਦਾ ਹੈ ਉਹ ਬਿਲਕੁਲ ਹੈ ਸਾਡੇ ਕੋਲ। ਜਿਵੇਂ ਸਾਡੇ ਸੀਨੀਅਰ ਕਲਾਕਾਰ ਨੇ ਇੰਡਸਟਰੀ ਦੇ, ਸਾਰੇ ਬੈਠੇ ਨੇ ਸਟੇਜ ਤੇ ਸਾਹਿਬਾਨ। ਜਦੋਂ ਆਪਾਂ ਇਹੋ ਜਿਹੇ ਕਲਾਕਾਰ ਲੈ ਲੈਂਦੇ ਹਾਂ ਤਾਂ ਆਪਾਂ ਉਹਨਾਂ ਨੂੰ ਯੂਜ਼ ਕਰਨਾ ਬਹੁਤ ਜ਼ਰੂਰੀ ਹੋ ਜਾਂਦਾ ਫਿਲਮ ਵਿੱਚ। ਉਹੀ ਸਾਡੀ ਕੋਸ਼ਿਸ਼ ਰਹੀ ਹੈ ਕਿ ਫਿਲਮ ਦਾ ਹਰ ਕਿਰਦਾਰ ਆਪਣਾ ਰੋਲ ਚੰਗੀ ਤਰ੍ਹਾਂ ਨਿਭਾ ਸਕੇ। ਹਮੇਸ਼ਾ ਦੀ ਤਰ੍ਹਾਂ ਇੱਕ ਕੋਸ਼ਿਸ਼ ਰਹੀ ਹੈ ਕਿ ਚੰਗਾ ਸਿਨੇਮਾ ਬਣਾਈਏ। ਐਜ਼ ਐਨ ਐਕਟਰ ਕੋਸ਼ਿਸ਼ ਰਹੀ ਹੈ ਕਿ ਮੇਰੀ ਪਰਫਾਰਮੈਂਸ ਚੰਗੀ ਹੋਵੇ। ਉਸ ਤੋਂ ਇਲਾਵਾ ਕਿਸੇ ਵੀ ਫਿਲਮ ਦਾ ਮਿਊਜ਼ਿਕ ਉਹਦੀ ਬੈਕਬੋਨ ਹੁੰਦਾ ਤੇ ਰੀੜ੍ਹ ਦੀ ਹੱਡੀ ਤੋਂ ਬਿਨਾਂ ਕੁਛ ਨਹੀਂ ਹੋ ਸਕਦਾ। ਸੋ ਮੈਂ ਪਰਸਨਲੀ ਗੁਰਮੀਤ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਾਰੇ ਸਿੰਗਰ ਸਾਹਿਬਾਨ, ਬਟ ਸਭ ਤੋਂ ਜ਼ਿਆਦਾ ਸਰ ਦਾ, ਕਿਉਂਕਿ ਸਰ ਨੇ ਸਾਡਾ ਕਾਫੀ ਸਾਲਾਂ ਤੋਂ ਸਾਥ ਦਿੱਤਾ ਇਸ ਫਿਲਮ ਦਾ। ਕਈ ਵਾਰ ਕਈ ਗਾਣੇ ਦੁਬਾਰਾ ਦੁਬਾਰਾ ਬਣੇ ਨੇ, ਸਕ੍ਰੈਚ ਤੋਂ ਬਣੇ ਨੇ, ਕਈ ਗਾਣੇ ਨੇ ਪਹਿਲੀ ਵਾਰ 'ਚ ਹੀ ਸੋਲਿਡ ਸਾਨੂੰ ਪਸੰਦ ਆ ਗਏ, ਪਰ ਕਈਆਂ ਤੇ ਭਾਜੀ ਨੇ ਸਾਡਾ ਬਹੁਤ ਬਹੁਤ ਮਾਣ ਰੱਖਿਆ ਤੇ ਗੁਰਮੀਤ ਜੀ ਦਾ ਬਹੁਤ ਬਹੁਤ ਧੰਨਵਾਦ। ਸਾਡੇ Producer ਸਾਹਿਬ ਨੇ ਜੀ ਤਿਲੋਕ ਕੋਠਾਰੀ ਜੀ, ਗੁਜਰਾਤ ਤੋਂ ਨੇ ਤੇ ਪਹਿਲੀ ਪੰਜਾਬੀ ਫਿਲਮ ਬਣਾ ਰਹੇ ਨੇ। ਮੇਰਾ ਸ਼ਾਇਦ ਥੋੜ੍ਹਾ ਜਿਹਾ ਗੁਜਰਾਤੀ ਨਾਲ ਪਿਆਰ ਜ਼ਿਆਦਾ ਹੈ, ਕੁਝ ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦੇ Producer ਵੀ ਗੁਜਰਾਤ ਤੋਂ ਸੀਗੇ, ਤਾਂ ਹੁਣ ਕੋਠਾਰੀ ਸਾਹਿਬ ਵੀ ਆ ਗਏ ਨੇ। ਗੁਜਰਾਤ ਕਿ ਰਾਜਸਥਾਨ sir? Rajasthan, sorry. Thank you sir, ਤੁਸੀਂ ਬਚਾ ਲਿਆ। ਦੇਖਿਆ, ਇਹੀ ਫਾਇਦਾ ਹੁੰਦਾ ਸੀਨੀਅਰ ਦਾ, ਇਹ ਬਚਾ ਲੈਂਦੇ ਬੱਚਿਆਂ ਜਦ ਗਲਤੀ ਕਰਨ ਲੱਗਦੇ ਆ। ਸੋ ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ। ਮੈਂ ਹੁਣ ਬਹੁਤਾ ਸਮਾਂ ਨਹੀਂ ਲਵਾਂਗਾ, ਹੌਲੀ ਹੌਲੀ ਹੋਰ ਗੱਲਾਂ ਆਪਾਂ ਕਰਾਂਗੇ, ਬਟ ਅਗੇਨ ਹੁਣ ਮੈਂ ਰਿਕੁਐਸਟ ਕਰੂੰਗਾ ਤੁਸੀਂ ਪ੍ਰੋਸੀਡਿੰਗ ਅੱਗੇ ਵਧਾਓ। ਸਾਡੇ Producer ਸਾਹਿਬ ਨੇ ਜੀ ਤਿਲੋਕ ਕੋਠਾਰੀ ਜੀ, ਗੁਜਰਾਤ ਤੋਂ ਨੇ ਤੇ ਪਹਿਲੀ ਪੰਜਾਬੀ ਫਿਲਮ ਬਣਾ ਰਹੇ ਨੇ। ਮੇਰਾ ਸ਼ਾਇਦ ਥੋੜ੍ਹਾ ਜਿਹਾ ਗੁਜਰਾਤੀ ਨਾਲ ਪਿਆਰ ਜ਼ਿਆਦਾ ਹੈ, because ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦੇ Producer ਵੀ ਗੁਜਰਾਤ ਤੋਂ ਸੀਗੇ। ਗੁਜਰਾਤ ਕਿ ਰਾਜਸਥਾਨ sir? Rajasthan, sorry. Thank you sir, ਤੁਸੀਂ ਬਚਾ ਲਿਆ। ਦੇਖਿਆ, ਇਹੀ ਫਾਇਦਾ ਹੁੰਦਾ ਸੀਨੀਅਰ ਦਾ। ਕਾਫੀ ਸਾਲਾਂ ਤੋਂ ਆਪਾਂ ਸਾਰੇ ਥੋੜ੍ਹੇ ਥੋੜ੍ਹੇ ਇੰਟਰਵਲ ਤੇ ਮਿਲਦੇ ਰਹਿੰਦੇ ਹਾਂ। 2018 'ਚ ਮੇਰੀ ਪਹਿਲੀ ਫਿਲਮ ਆਈ ਸੀ ਕੰਡੇ, ਤੇ ਅੱਜ 2024 ਹੋ ਗਿਆ ਤੇ ਅੱਜ Majnoo ਦੇ ਰੂਪ ਵਿੱਚ ਤੁਹਾਨੂੰ ਮਿਲ ਰਿਹਾ। ਜਿਵੇਂ ਬ੍ਰਦਰ ਨੇ ਕਿਹਾ ਕਿ ਤੁਹਾਡੇ ਐਕਸਪੀਰੀਅੰਸ ਸ਼ੇਅਰ ਕਰੋ।
ਇਹ ਫਿਲਮ ਇੱਕ ਰੋਮਾਂਟਿਕ ਫਿਲਮ ਹੈ, ਯੈਸ, ਬਿਲਕੁਲ ਹੈ। ਇੱਕ ਪੰਜਾਬੀ ਜਿਹੜਾ ਤੜਕਾ ਹੁੰਦਾ ਹੈ, ਉਹ ਬਿਲਕੁਲ ਹੈ ਸਾਡੇ ਕੋਲ। ਜਿਵੇਂ ਸਾਡੇ ਸੀਨੀਅਰ ਕਲਾਕਾਰ ਨੇ ਇੰਡਸਟਰੀ ਦੇ, ਸਾਰੇ ਬੈਠੇ ਨੇ ਸਟੇਜ ਤੇ ਸਾਹਿਬਾਨ। ਜਦੋਂ ਆਪਾਂ ਇਹੋ ਜਿਹੇ ਕਲਾਕਾਰ ਲੈ ਲੈਂਦੇ ਹਾਂ ਤਾਂ ਆਪਾਂ ਉਹਨਾਂ ਨੂੰ ਯੂਜ਼ ਕਰਨਾ ਬਹੁਤ ਜ਼ਰੂਰੀ ਹੋ ਜਾਂਦਾ ਫਿਲਮ ਵਿੱਚ। ਉਹੀ ਸਾਡੀ ਕੋਸ਼ਿਸ਼ ਰਹੀ ਹੈ ਕਿ ਫਿਲਮ ਦਾ ਹਰ ਕਿਰਦਾਰ ਆਪਣਾ ਰੋਲ ਚੰਗੀ ਤਰ੍ਹਾਂ ਨਿਭਾ ਸਕੇ। ਹਮੇਸ਼ਾ ਦੀ ਤਰ੍ਹਾਂ ਇਹ ਕੋਸ਼ਿਸ਼ ਰਹੀ ਹੈ ਕਿ ਚੰਗਾ ਸਿਨੇਮਾ ਬਣਾਈਏ। ਐਜ਼ ਐਨ ਐਕਟਰ ਕੋਸ਼ਿਸ਼ ਰਹੀ ਹੈ ਕਿ ਮੇਰੀ ਪਰਫਾਰਮੈਂਸ ਚੰਗੀ ਹੋਵੇ। ਉਸ ਤੋਂ ਇਲਾਵਾ ਕਿਸੇ ਵੀ ਫਿਲਮ ਦਾ ਮਿਊਜ਼ਿਕ ਉਹਦੀ ਬੈਕਬੋਨ ਹੁੰਦਾ ਤੇ ਰੀੜ੍ਹ ਦੀ ਹੱਡੀ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਸੋ ਮੈਂ ਪਰਸਨਲੀ ਗੁਰਮੀਤ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਾਰੇ ਸਿੰਗਰ ਸਾਹਿਬਾਨ, ਬਟ ਸਭ ਤੋਂ ਜ਼ਿਆਦਾ ਸਰ ਦਾ, ਕਿਉਂਕਿ ਸਰ ਨੇ ਸਾਡਾ ਕਾਫੀ ਸਾਲਾਂ ਤੋਂ ਸਾਥ ਦਿੱਤਾ ਇਸ ਫਿਲਮ ਦਾ। ਕਈ ਵਾਰ ਕਈ ਗਾਣੇ ਦੁਬਾਰਾ ਦੁਬਾਰਾ ਬਣੇ ਨੇ, ਸਕ੍ਰੈਚ ਤੋਂ ਬਣੇ ਨੇ, ਕਈ ਗਾਣੇ ਨੇ ਪਹਿਲੀ ਵਾਰ 'ਚ ਹੀ ਸੋਲਿਡ ਸਾਨੂੰ ਪਸੰਦ ਆ ਗਏ, ਪਰ ਕਈਆਂ ਤੇ ਭਾਜੀ ਨੇ ਸਾਡਾ ਬਹੁਤ ਬਹੁਤ ਮਾਣ ਰੱਖਿਆ ਤੇ ਗੁਰਮੀਤ ਜੀ ਦਾ ਬਹੁਤ ਬਹੁਤ ਧੰਨਵਾਦ। ਸਾਡੇ ਪ੍ਰੋਡਿਊਸਰ ਸਾਹਿਬ ਨੇ ਜੀ ਤਿਲੋਕ ਕੋਠਾਰੀ ਜੀ, ਗੁਜਰਾਤ ਤੋਂ ਨੇ ਤੇ ਪਹਿਲੀ ਪੰਜਾਬੀ ਫਿਲਮ ਬਣਾ ਰਹੇ ਨੇ। ਮੇਰਾ ਸ਼ਾਇਦ ਥੋੜ੍ਹਾ ਜਿਹਾ ਗੁਜਰਾਤੀ ਨਾਲ ਪਿਆਰ ਜ਼ਿਆਦਾ ਹੈ, ਕੁਝ ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦੇ ਪ੍ਰੋਡਿਊਸਰ ਵੀ ਗੁਜਰਾਤ ਤੋਂ ਸੀਗੇ, ਤਾਂ ਹੁਣ ਕੋਠਾਰੀ ਸਾਹਿਬ ਵੀ ਆ ਗਏ ਨੇ। ਗੁਜਰਾਤ ਕਿ ਰਾਜਸਥਾਨ sir? Rajasthan, sorry, thank you sir, ਤੁਸੀਂ ਬਚਾ ਲਿਆ। ਦੇਖਿਆ, ਇਹੀ ਫਾਇਦਾ ਹੁੰਦਾ ਸੀਨੀਅਰ ਦਾ, ਇਹ ਬਚਾ ਲੈਂਦੇ ਬੱਚਿਆਂ ਜਦ ਗਲਤੀ ਕਰਨ ਲੱਗਦੇ ਆ। ਸੋ ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ। ਮੈਂ ਹੁਣ ਬਹੁਤਾ ਸਮਾਂ ਨਹੀਂ ਲਵਾਂਗਾ, ਹੌਲੀ ਹੌਲੀ ਹੋਰ ਗੱਲਾਂ ਆਪਾਂ ਕਰਾਂਗੇ, ਬਟ ਅਗੇਨ ਹੁਣ ਮੈਂ ਰਿਕੁਐਸਟ ਕਰੂੰਗਾ ਤੁਸੀਂ ਪ੍ਰੋਸੀਡਿੰਗ ਅੱਗੇ ਵਧਾਓ।